ਜਨਾਨੀ ਘਾਟ ਮੋਹੱਲਾ ਕੀ ਹੈ ਹਮਾਰੀ ਓਟ, ਨਾਮ ਲਿਓ ਬਾਬੇ ਵਿਸ਼ਵਕਰਮਾ ਦਾ ਜੀ, ਸੰਗ ਲਗਾਇਓ ਜੋਰ। ਜਿਹੜੇ ਕੰਮ ਨੂੰ ਹੱਥ ਲਗਾਈਏ।
ਉਹ ਪਾਸ ਕਰਤਾ ਜਾਂ ਆਪਾਂ ਪਾਸ ਕਰਤਾ?
ਆਪਣੇ ਦੀ ਰੱਖੀਂ ਲਾਜ, ਪੂਰਨ ਕਰੀਂ ਸੇਵਕ ਕੇ ਕਾਜ। ਹੇ ਬਾਬਾ ਵਿਸ਼ਵਕਰਮਾ, ਰੱਖੀਂ ਸਾਧ ਸੰਗ ਕੀ ਲਾਜ। ਬੋਲ ਬਾਬੇ ਵਿਸ਼ਵਕਰਮਾ ਮਹਾਰਾਜ
ਕੀ। ਵਿਸ਼ਵਕਰਮਾ ਹੀ ਵਾੜੀ ਸ਼ੁਕਲ ਫਲੈ ਵਾਇ ਸ਼ੁਕਲ ਫਲੈ ਮਹਾਦੇਵ ਬਣਾਵੈ, ਧੂਪ ਦੀਪ ਵਿਸ਼ਵਕਰਮਾ ਲੈ ਦੇਵੈ, ਧੂਪ ਦੀਪ ਵਿਸ਼ਵਕਰਮਾ ਲੈ ਪਾਵੈ। ਵੈ ਕਦੇ ਫੂਲ ਮੈਂ ਲਿਖੈ ਚੰਦਨ, ਕਦੇ ਫੂਲ ਮੈਂ ਲਿਖੈ ਚੰਦਨ, ਪਾਨ ਮਿਠਾਈ ਵੇ ਭੋਗ ਲਗਾਵੈ, ਪਾਨ ਮਿਠਾਈ ਵੇ ਭੋਗ। ਜੈ ਹੋ।
ਭਗਵਾਨ ਵਿਸ਼ਵਕਰਮਾ ਜੀ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਕੀ ਕਹੋਗੇ ਜੀ?
ਅੱਜ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ, ਅੱਜ ਜਨਮ ਦਿਨ ਹੈ ਬਾਬਾ ਜੀ ਦਾ। ਅਸੀਂ ਸਾਰੇ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਬੋਲ ਵਿਸ਼ਵਕਰਮਾ ਬਾਬਾ ਕੀ ਜੈ।
ਨਿਤ ਨਿਹਾਣੀ ਘਾਟ ਬਹੋਲਾ ਕੀ ਹੈ ਹਮਾਰੀ ਓਟ, ਨਾਮ ਲਿਓ ਬਾਬੇ ਵਿਸ਼ਵਕਰਮਾ, ਜਿਨ ਸੰਗ ਲਗਾਏ ਚੋਟ, ਜਿਹੜੇ ਕੰਮ ਨੂੰ ਹੱਥ ਲਗਾਏ।
देव जी जल ब्रह्मा बल्ले विष्णु आ सकत की महादेव जी कछ मत दोषी सवर मेरी अनबाग लगाया देव जी आकी बढ़ता वर गर वेला शिवान जंगम दार देव जी। अरे बम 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 रे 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 बम बम बम।
ਬਾਬਾ ਜੀ, ਕੀ ਕਹੋਗੇ ਜੀ, ਵਿਸ਼ਵਕਰਮਾ ਡੇ ਹੈ ਜੀ, ਕੀ ਕਹੋਗੇ?
आज बड़ा खुशी का दिन है। भगवान कृपा रखे इनको, जुग जुग सारे परिवार में सुख रखे। बड़ा बाबा का आदर मान रखते हैं। आए साल विश्वकर्मा का डे, विश्वकर्मा का बाबा का जन्मदिन मनाते हैं, बड़ा धूमधाम से मनाते हैं। बोल विश्वकर्मा बाबे की जय।
ਕੀ ਕਹੋਗੇ ਪ੍ਰਧਾਨ ਜੀ ਅੱਜ?
ਅੱਜ ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਸਾਡੇ ਧੂਰੀ ਦੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ। ਘਰ ਘਰ ਦੁਕਾਨ 'ਤੇ ਜਾ ਕੇ ਹਰੇਕ ਦੇ, ਕੋਈ ਜਾਤ ਧਰਮ ਤੋਂ ਬਿਨਾਂ ਹਰੇਕ ਦੇ ਅਰਦਾਸ ਕੀਤੀ ਜਾਂਦੀ ਹੈ। ਬੜਾ ਮਿਲਵਰਤਨ, ਬੜਾ ਇਤਫਾਕ, ਏਕਾ ਦਾ ਸਬੂਤ ਹੈ। ਬੜੀਆਂ ਖੁਸ਼ੀਆਂ ਨਾਲ ਇਹ ਤਿਉਹਾਰ ਮਨਾਇਆ ਜਾਂਦਾ। ਦੁਬਾਰਾ ਤੋਂ ਫੇਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਕੀ ਕਹੋਗੇ ਜੀ ਤੁਸੀਂ, ਆਏ ਸਾਲ ਪੂਜਾ ਕਰਦੇ ਹੋ, ਅੱਜ ਘਰ ਘਰ ਜਾਂ ਦੁਕਾਨਾਂ ਤੇ ਜਾ ਰਹੇ ਹੋ ਜੀ?
ਬਸ ਜੀ, ਇੱਥੇ ਸਮਾਪਤੀ ਹੈ ਜੀ। ਸਾਰੇ ਸਵੇਰ ਤੋਂ ਲਾ ਕੇ ਮੰਦਰ ਤੋਂ ਚੱਲਦੇ ਹਾਂ ਅਸੀਂ, ਵਿਸ਼ਵਕਰਮਾ ਮੰਦਰ ਛੋਟੇ ਤੋਂ, ਤੇ ਸਾਰੇ ਘਰ ਘਰ ਜਾ ਕੇ ਅਸੀਂ ਅਰਦਾਸ ਕਰਦੇ ਹਾਂ। ਸਾਰਿਆਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰੇਮ ਪਿਆਰ ਇਤਫਾਕ ਹੋਵੇ ਮਿਸਤਰੀਆਂ ਵਿੱਚ, ਮਿਸਤਰੀ ਭਾਈ ਇਕੱਠੇ ਹੋਇਆ ਕਰਨ, ਦੁੱਖ ਸੁੱਖ 'ਚ ਵੀ ਇਕੱਠੇ ਹੋਇਆ ਕਰਨ। ਅਸੀਂ ਇਹੀ ਚਾਹੁੰਦੇ ਹਾਂ। ਇਹੀ ਵਿਸ਼ਵਕਰਮਾ ਦੀਆਂ ਵਧਾਈਆਂ ਨੇ ਸਭ ਨੂੰ ਸਾਰੇ ਸੰਸਾਰ।
ਸ਼੍ਰੀ ਵਿਸ਼ਵਕਰਮਾ ਜੀ ਦਾ ਜਨਮ ਦਿਹਾੜੇ ਤੇ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਜੀ। ਇਸੇ ਸੰਬੰਧ ਦੇ ਵਿੱਚ ਧੂਰੀ ਵਿਸ਼ਵਕਰਮਾ ਕਮੇਟੀ ਵੱਲੋਂ ਲੰਗਰ ਦਾ ਪ੍ਰੋਗਰਾਮ ਚੱਲ ਰਿਹਾ ਹੈ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਲੰਗਰ ਛਕੋ, ਬਾਬਾ ਵਿਸ਼ਵਕਰਮਾ ਦਾ ਜਨਮ ਦਿਹਾੜਾ ਧੂਮਧਾਮ ਨਾਲ ਮਨਾਇਆ ਜਾਵੇ। ਕਿਰਤ ਤੇ ਬਾਬਾ ਜੀ ਨੇ ਜ਼ੋਰ ਦਿੱਤਾ ਵੀ ਸਾਰੇ ਆਪਾਂ ਰਲ ਮਿਲ ਕੇ ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮਾਂ ਸੁੱਤਿਆਂ ਨੂੰ ਇਹ ਤਾਂ ਬਦਲ ਦਿੰਦੇ ਤਕਦੀਰ ਜਗਾਵਣ ਕਰਮਾਂ ਸੁੱਤਿਆਂ ਨੂੰ।
ਆਰੀਆਂ ਦਾ ਸਰਦਾਰ ਗੁਰਦੇਵ ਸਿੰਘ ਜੀ ਬੌੜਾ ਖੁਰਦ ਸਾਡਾ ਜਥਾ, ਇਹ ਮੇਰਾ ਵੀਰ ਜਿਹੜਾ ਮੇਰੇ ਨਾਲ ਮੇਰਾ ਸਾਥ ਦੇ ਰਿਹਾ ਹੈ।
ਮੈਂ ਸਮੁੱਚੀ ਮੰਦਰ ਕਮੇਟੀ ਅਤੇ ਰਾਮਗੜ੍ਹੀਆ ਬਰਾਦਰੀ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ। ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਜੋ ਸਾਡੇ ਬਹੁਤ ਹੀ ਪੁਰਾਣੇ ਔਰ ਇਸ ਇਲਾਕੇ ਦੇ ਹਰਮਨ ਪਿਆਰੇ ਨੇਤਾ ਨੇ, ਸਰਦਾਰ
ਜੀ ਵਿਸ਼ਵਕਰਮਾ ਕਮੇਟੀ ਦੇ ਪ੍ਰਧਾਨ, ਅਹੁਦੇਦਾਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਦੁਨੀਆ ਸਿਰਜਣ ਵਾਲਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਅੱਜ। ਮੈਂ ਸਮੁੱਚੀ ਸੰਗਤ ਨੂੰ, ਸਮੁੱਚੇ ਭਾਈਚਾਰੇ ਨੂੰ ਅੱਜ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅੱਜ ਸਾਰਾ ਸੰਸਾਰ ਚੱਲ ਰਿਹਾ ਹੈ। ਅੱਜ ਜਿੱਥੇ ਆਪਣੇ ਪੂਰੇ ਦੇਸ਼ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਜੋ ਸਿਸਟਮ ਤੁਸੀਂ ਦੇਖ ਰਹੇ ਹੋ, ਜੋ ਆਧੁਨਿਕ ਸਿਸਟਮ ਦੇਖ ਰਹੇ ਹੋ, ਉਹ ਇਹਨਾਂ ਦੀ ਕਿਰਪਾ ਦੇ ਨਾਲ ਹੀ ਸ਼ੁਰੂ ਹੋਇਆ।
ਇੱਧਰ ਆ ਜਾ।
ਖਾਸ ਕਰਕੇ ਸਾਡੇ ਪੰਜਾਬ ਦੇ ਰਾਮਗੜ੍ਹੀਏ ਭਾਈਚਾਰੇ, ਮੈਂ ਪਹਿਲਾਂ ਵੀ ਗੱਲ ਕਰਦਾ ਕਿ ਜਦੋਂ ਅਸੀਂ ਪੰਜਾਬ ਦਾ ਹੀ, ਜਦੋਂ ਪੰਜਾਬ ਤੋਂ ਬਾਹਰ ਵੀ ਜਾਂਦੇ ਹਾਂ, ਤਾਂ ਇਹਨਾਂ ਦੇ ਬਣਾਏ ਹੋਏ ਔਜ਼ਾਰ, ਭਾਵੇਂ ਖੇਤੀਬਾੜੀ ਨਾਲ ਸੰਬੰਧਿਤ ਹੋਣ, ਭਾਵੇਂ ਕਿਸੇ ਹੋਰ, ਤਾਂ ਸਾਨੂੰ ਹਰ ਜਗ੍ਹਾ ਮਿਲਦੇ ਨੇ ਪੂਰੇ ਦੇਸ਼ ਦੇ ਵਿੱਚ। ਇਹਨਾਂ ਤੇ ਵਿਸ਼ਵਕਰਮਾ ਮਹਾਰਾਜ ਦੀ ਪੂਰੀ ਕਿਰਪਾ ਹੈ। ਸੋ ਅੱਜ ਤੁਸੀਂ ਸਾਰੇ ਇਕੱਤਰ ਹੋਏ ਹੋ। ਕਿਤੇ ਕੰਬਾਈਨਾਂ ਬਾਹਰ ਜਾਂਦੇ ਮਿਲਦੀਆਂ ਨੇ, ਕਿਤੇ ਰੂਟਾਵੇਟਰ ਮਿਲਦੇ ਨੇ, ਕਿਤੇ ਸੁਪਰ ਸੀਡਰ। ਅੱਜ ਦੇ ਯੁੱਗ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਤਾਂ ਅਕਸਰ ਹੀ ਕਹਿੰਦਾ, ਭਾਵੇਂ ਅਸੀਂ ਕਿਸਾਨੀ ਨਾਲ ਜੁੜੇ ਲੋਕ ਹਾਂ, ਪਰ ਸਾਡੀ ਕਿਸਾਨੀ ਵੀ ਸਾਰੀ ਇਸ ਭਾਈਚਾਰੇ ਦੇ ਸਿਰ ਤੇ ਚੱਲ ਰਹੀ ਹੈ। ਸੋ ਗੁਰੂ ਕਿਰਪਾ ਕਰੇ, ਕਿ ਇਹਨਾਂ ਤੇ ਇਸੇ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖੇ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਰਹਿਣ। ਮੈਂ ਸਮੁੱਚੇ ਭਾਈਚਾਰੇ ਨੂੰ, ਸਮੁੱਚੀ ਸੰਗਤ ਨੂੰ ਅੱਜ ਦੇ ਦਿਹਾੜੇ ਤੇ ਜਿੱਥੇ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ, ਉੱਥੇ ਸਾਡੀ ਸਮੁੱਚੀ ਟੀਮ ਆਈ ਹੈ, ਬਾਲਾ ਜੀ, ਭੁਪਿੰਦਰ ਜੀ, ਹੈਪੀ ਜੀ, ਤੇ ਨਾਲ ਹੀ ਮੈਂ ਜਿਨ੍ਹਾਂ ਨੂੰ ਤੁਸੀਂ ਧੂਰੀ ਤੋਂ ਐਮਐਲਏ ਬਣਾਇਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਹਲਕਾ ਹੈ। ਅੱਜ ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਪੂਰੇ ਪੰਜਾਬ ਨੂੰ ਧੂਰੀ ਦੇਖ ਰਹੀ ਹੈ। ਤੁਹਾਡਾ ਵੀ ਇਸ ਚੀਜ਼ ਨਾਲ ਸਿਰ ਉੱਚਾ ਹੁੰਦਾ ਹੈ ਕਿ ਪੂਰੀ ਪੰਜਾਬ ਜਿਹੜਾ ਧੂਰੀ ਤੋਂ ਚੱਲ ਰਿਹਾ ਹੈ। ਇਸ ਕਰਕੇ ਉਹਨਾਂ ਦੀ ਤਰਫ ਤੋਂ ਵੀ ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ। ਸੋ ਔਰ ਆਸ ਵੀ ਕਰਦਾ ਕਿ ਧੂਰੀ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀਆਂ ਦੇ ਰਾਹ ਤੇ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਤ ਕਰਕੇ ਜ਼ਿੰਦਗੀ ਜਿਉਣ ਦਾ, ਉਹਦੇ ਨਾਲ ਅੱਜ ਵੀ ਸਮਾਜ ਪੂਰਾ ਬੁਲੰਦੀਆਂ ਤੇ ਹੈ, ਸਾਰੇ ਪੰਜਾਬੀ ਔਰ ਅੱਗੇ ਵੀ ਆਪਣੇ ਤੇ ਕਿਰਪਾ ਬਣਾ ਕੇ ਰੱਖਣ ਦੀ ਦੁਨੀਆ ਦੇ ਵਿੱਚ ਫੈਲੇ ਸਾਡੇ ਸਾਰਾ ਭਾਈਚਾਰਾ, ਸਾਰਾ ਸਮਾਜ ਸਾਨੂੰ ਜੋ ਪੰਜਾਬੀਆਂ ਨੂੰ ਕਿਰਤ ਦੀ ਸਿੱਖਿਆ ਦੇ ਕੇ ਗਏ ਨੇਗੇ ਭਗਵਾਨ, ਆਪਾਂ ਸਾਰੇ ਉਸੇ ਰਸਤੇ ਤੇ ਚੱਲ ਕੇ ਅੱਗੇ ਵਧੀਏ। ਇੰਨੀ ਕੁ ਮੇਰੀ ਬੇਨਤੀ ਸਰਕਾਰ ਤੋਂ, ਤੁਸੀਂ ਸ਼ਰਧਾ ਨਾਲ ਇੱਥੇ ਇਸ ਪਹੁੰਚ ਸਾਰਿਆਂ ਨੂੰ ਫੇਰ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਂਦੇ ਸੀਸ ਝੁਕਾਉਂਦੇ ਤੇਰੇ ਭਗਵਾਨ ਭਗਵਾਨ ਵਿਸ਼ਵਕਰਮਾ ਜੀ ਕੌਣ।
ਸੇਵਾਦਾਰਾਂ ਡਿਊਟੀਆਂ ਲਾਈਆਂ, ਬੱਚੇ ਬੁੱਢੇ ਬਾਪੂ ਮਾਈਆਂ। ਸੇਵਾਦਾਰਾਂ ਡਿਊਟੀਆਂ ਲਾਈਆਂ, ਬੱਚੇ ਬੁੱਢੇ ਬਾਪੂ ਮਾਈਆਂ। ਰਲ ਮਿਲ ਕੇ ਸਭ ਭੈਣਾਂ ਆਈਆਂ, ਰਲ ਮਿਲ ਕੇ।
ਚਰਨਾਂ ਦੇ ਵਿੱਚ ਸੀਸ ਨੇ ਝੁਕਾਉਂਦੀਆਂ ਹੈ ਬਾਬਾ, ਸੰਗਤਾਂ ਨੇ ਚੱਲ ਤੇਰੇ ਦਰ ਆਉਂਦੀਆਂ। ਚਰਨਾਂ ਦੇ ਵਿੱਚ ਸੀਸ ਨੇ ਝੁਕਾਉਂਦੀਆਂ ਹੈ, ਮੈਂ ਵੀ ਉਹਨਾਂ ਵਾਂਗੂ ਹੈ, ਮੈਂ ਵੀ ਉਹਨਾਂ ਵਾਂਗੂ ਹੈ ਤੇਰੇ ਚਰਨਾਂ ਤੇ ਸੀਸ ਝੁਕਾਵਾਂ, ਤੇਰੇ ਚਰਨਾਂ ਤੇ ਸੀਸ ਝੁਕਾਵਾਂ। ਰੋਜੀ ਰੋਟੀ ਦੇਣ ਵਾਲਿਆ ਤੇਰਾ ਲੱਖ ਲੱਖ ਸ਼ੁਕਰ ਮਨਾਵਾਂ। ਤੇਰੇ ਭਗਵਾਨ ਭਗਵਾਨ ਵਿਸ਼ਵਕਰਮਾ ਜੀ ਕੌਣ ਸਕਦਾ ਹਮੇਸ਼ਾ ਗੁਣ ਤੇਰੇ।
ਬਾਬਾ ਵਿਸ਼ਵਕਰਮਾ ਦੀ ਸਾਰੀ ਫੁਲਵਾੜੀ ਅੱਜ ਇੱਥੇ ਇਕੱਤਰ ਹੋਈ ਹੈ। ਮੈਂ ਦੁਨੀਆ 'ਚ ਤਾਂ ਨਹੀਂ ਕਹਿ ਸਕਦਾ ਕਿ ਮੈਂ ਬਾਹਰ ਨਹੀਂ ਗਿਆ ਹੈਗਾ, ਪਰ ਪੂਰੇ ਭਾਰਤ ਵਰਸ਼ ਦੇ ਵਿੱਚ ਅੱਜ ਜਿੰਨਾ ਵੀ ਵਿਸ਼ਵਕਰਮਾ ਦੀ ਫੁਲਵਾੜੀ ਹੈ, ਉਹ ਸਭ ਅੱਜ ਛੁੱਟੀ ਤੇ ਹੈ, ਉਹਦਾ ਜਨਮ ਦਿਹਾੜਾ ਮਨਾ ਰਹੀ ਹੈ। ਉਹਨਾਂ ਦੇ ਦਿਹਾੜੇ ਜਗ੍ਹਾ ਜਗ੍ਹਾ ਤੇ ਮਨਾਏ ਜਾ ਰਹੇ ਨੇ। ਕੁੱਲ ਭਾਰਤ ਦੇ ਵਿੱਚ ਜਿੰਨੇ ਵੀ ਕਾਰਖਾਨੇ ਨੇ, ਜਿੰਨੇ ਵੀ ਕਾਰਖਾਨੇ ਦੇ ਮਜ਼ਦੂਰ ਨੇ ਜਾਂ ਮਿਸਤਰੀ ਨੇ, ਸਾਰਿਆਂ ਦੀ ਅੱਜ ਛੁੱਟੀ ਹੈ।
ਇਹ ਬਹੁਤ ਖੁਸ਼ੀ ਦੀ ਗੱਲ ਹੈ, ਕੋਈ ਸਾਲ ਦੇ ਵਿੱਚ ਇੱਕ ਦਿਨ ਤਾਂ ਆਉਂਦਾ ਨਾ ਵੀ ਜਿਹਦਾ ਅਸੀਂ ਆਪਣੇ ਪਰਮਾਤਮਾ ਦਾ, ਆਪਣੇ ਗੁਰੂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਇੱਕ ਦਿਨ ਨਾਂ ਲੈ ਸਕੀਏ ਉਹਨਾਂ ਦਾ। ਇੱਕ ਮੈਂ ਸ਼ਿਵ ਪੁਰਾਣ ਦੀ ਕਥਾ ਤੁਹਾਡੇ ਨਾਲ ਸਾਂਝੀ ਕਰ ਰਿਹਾ, ਸ਼ਾਇਦ ਮੈਨੂੰ ਨਹੀਂ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਇਸ ਗੱਲ ਦਾ। ਵੈਸੇ ਇਹ ਜਿਹੜੀ ਗੱਲ ਹੁੰਦੀ ਹੈ ਨਾ, ਜਿਹੜੀ ਇਸ ਬਾਲ ਗौ, ਇਸਤਰੀ ਗौ ਤੇ ਰਾਜ ਗौ, ਤਿੰਨ ਇਕੱਠੇ ਹੁੰਦੇ ਨੇ। ਸ਼ਿਵ ਜੀ ਤੇ ਪਾਰਵਤੀ ਜਾ ਰਹੇ ਸੀਗੇ। ਉਹ ਕਹਿੰਦੇ ਵੀ ਸ਼ਿਵ ਪਾਰਵਤੀ ਕਹਿੰਦੀ ਹੈ ਸ਼ਿਵ ਜੀ ਨੂੰ, ਕਹਿੰਦੀ ਉਹ ਸਾਰੀ ਉਮਰ ਹੀ ਧੱਕੇ ਖਾਈ ਜਾਵੇਗਾ ਤੇ ਘਰ ਬਣਾ ਕੇ ਬਹਿ ਜਾ ਮਾੜਾ ਮੋਟਾ। ਉਹ ਕਹਿੰਦਾ ਆਪਾਂ ਨੇ ਕੀ ਕਰਨਾ ਘਰ, ਆਪਾਂ ਤਾਂ ਤੁਰਦੇ ਫਿਰਦੇ ਚੰਗੇ ਆ। ਜਦੋਂ ਕਹਿੰਦੇ ਨਹੀਂ, ਕਿਉਂਕਿ ਬਾਲ ਇਸਤਰੀ ਗੋ ਸੀ, ਇਹ ਜਿੱਦ ਸੀ, ਅਸੀਂ ਸਾਰੇ ਪਾਸੇ ਜਿੱਤ ਜਾਂਦੇ ਹਾਂ, ਇਸਤਰੀ ਕੋਲੇ ਜਾ ਕੇ ਹਾਰ ਜਾਂਦੇ ਹਾਂ। ਸਾਰੇ ਜਿੱਤ ਜਾਂਦੇ ਹਾਂ, ਅਸੀਂ ਬੱਚਿਆਂ ਕੋਲੇ ਹਾਰ ਜਾਂਦੇ ਹਾਂ। ਮੈਂ ਇੱਕ ਗੱਲ ਕਰਦਾ, ਉਹ ਕਹਿੰਦੀ ਵੀ ਚੰਗਾ ਫਿਰ ਜੇ ਨਹੀਂ ਮੰਨਦੀ ਆਪਾਂ ਘਰ ਬਣਾ ਲੈਂਦੇ ਹਾਂ। ਬਾਬਾ ਵਿਸ਼ਵਕਰਮਾ ਜੀ ਨੂੰ ਬੁਲਾ ਲਿਆ, ਕਿਉਂਕਿ ਕਹਿੰਦੇ ਵੀ ਐਂ ਕਰ, ਕੁਛ ਨਾ ਕੁਛ ਬਣਾ, ਸਾਡਾ ਘਰ ਬਣਾ ਦੇ ਇੱਕ। ਉਹ ਕਹਿੰਦਾ ਵੀ ਘਰ ਬਣਾ ਦਿੰਦੇ ਆ, ਕੋਈ ਗੱਲ ਨਹੀਂ। ਉਹਨਾਂ ਨੂੰ ਇੱਕ ਬਾਬਾ ਵਿਸ਼ਵਕਰਮਾ ਨੇ ਇੱਕ ਗੱਲ ਕਹਿਤੀ, ਕਹਿੰਦਾ ਸ਼ਿਵ ਜੀ ਨੂੰ, ਕਹਿੰਦਾ ਵੀ ਮਗਰ ਮੁੜ ਕੇ ਨਾ ਝਾਕੀ ਕਿਤੇ। ਕਹਿੰਦਾ ਠੀਕ ਹੈ। ਉਹ ਛਟੀ ਫੇਰਦੇ ਗਏ, ਛਟੀ ਫੇਰਦੇ ਗਏ, ਛਟੀ ਫੇਰਦੇ ਗਏ, ਸੋਨੇ ਦੀ ਲੰਕਾ ਉਸਰਦੀ ਗਈ, ਮਗਰ ਸੋਨੇ ਦੀ ਲੰਕਾ ਬਣਦੀ ਗਈ। ਉਹਨੇ ਦੇਖਿਆ ਮੈਂ ਕਿਤੇ ਵੀ, ਕਹਿੰਦਾ ਮੈਨੂੰ ਕਿਤੇ ਊਈਂ ਤਾਂ ਨਹੀਂ ਕਰ ਰਿਹਾ ਇਹ ਕੰਮ, ਛਟੀ ਨਾਲ ਬਣਾਈ ਜਾਂਦਾ ਕੁਛ। ਉਹ ਜਦੋਂ ਸ਼ਿਵ ਜੀ ਨੇ ਮਗਰ ਮੁੜ ਕੇ ਦੇਖਿਆ ਤਾਂ ਉੱਥੇ ਬਹੁਤ ਸੋਹਣੇ ਮੰਦਰ ਬਣੇ ਪਏ, ਸੋਨੇ ਦੀ ਲੰਕਾ ਬਣ ਗਈ ਉੱਥੇ। ਕਹਿੰਦਾ ਹੁਣ ਹੋਰ ਬਣਾ। ਕਹਿੰਦਾ ਮੈਂ ਤੈਨੂੰ ਕਿਹਾ ਸੀ ਵੀ ਮਗਰ ਮੁੜ ਕੇ ਨਾ ਝਾਕੀ। ਕਹਿੰਦਾ ਹੁਣ ਹੋਰ ਨਹੀਂ ਬਣਦੀ। ਕਹਿੰਦਾ ਬਣਦੀ ਕਿਵੇਂ ਨਹੀਂ? ਅੜ ਗਏ ਆਪਸ ਵਿੱਚ ਹੀ। ਸ਼ਿਵ ਜੀ ਨੇ ਸਰਾਪ ਦੇਤਾ ਵਿਸ਼ਵਕਰਮਾ ਨੂੰ, ਕਹਿੰਦਾ ਅੱਜ ਤੋਂ ਬਾਅਦ ਤੇਰੀ ਕੌਮ ਛਿੱਟੀ ਨਾਲ ਨਹੀਂ ਕੰਮ ਕਰੂਗੀ, ਉਹ ਸਾਰੇ ਉਹਨੂੰ ਸੰਦ ਖਰੀਦਣੇ ਪੈਣਗੇ, ਸੰਦਾਂ ਨਾਲ ਕੰਮ ਕਰਿਆ ਕਰੂਗੀ। ਬਾਬਾ ਵਿਸ਼ਵਕਰਮਾ ਕਹਿੰਦਾ ਚਲੋ ਠੀਕ ਹੈ, ਅਸੀਂ ਤਾਂ ਸੰਦਾਂ ਨਾਲ ਕੰਮ ਕਰ ਲਿਆ ਕਰਾਂਗੇ, ਪਰ ਜਿਹੜੀ ਤੇਰੀ ਆਉਣ ਵਾਲੀ ਪੀੜ੍ਹੀ ਆ ਨਾ, ਜਿਹੜੇ ਤੇਰੇ ਮੰਨਣ ਵਾਲੇ ਹੋਣਗੇ ਜਿਹੜੇ ਤੈਨੂੰ, ਉਹ ਸਾਡੇ ਬਣਾਏ ਹੋਏ ਸੰਦਾਂ 'ਚ ਹੀ ਮੰਗਣਗੇ। ਤੁਸੀਂ ਦੇਖਿਆ ਹੋਣਾ ਕਿਤੇ, ਮੈਂ ਤਾਂ ਅਜਮਾ ਕੇ ਦੇਖੀ ਆ ਗੱਲ ਇਹ। ਜਿਹੜੇ ਜੰਗਮ ਨੇ, ਸ਼ਿਵ ਜੀ ਦੇ ਭਗਤ ਨੇ ਇਹ ਪੂਰੇ, ਉਹ ਜਦੋਂ ਟੱਲੀਆਂ ਵਜਾਉਣ ਜਾਂਦੇ ਨੇ ਨਾ, ਸ਼ਿਵ ਜੀ ਦੀ ਕਥਾ ਕਰਦੇ ਨੇ ਨਾਲ, ਤੇ ਤੁਸੀਂ ਪਰਤਿਆ ਕੇ ਦੇਖ ਲਿਓ, ਉਹ ਟੱਲੀ ਤੇ ਪੈਸਾ ਪਾਉਣਗੇ ਟੱਲੀ 'ਚ, ਤੁਸੀਂ 1000 ਰੁਪਈਆ 10,000 ਦੇ ਦਿਓ, ਉਹ ਤਾਂ ਵੀ ਟੱਲੀ ਲਾ ਕੇ ਦੇਣਗੇ, ਟੱਲੀ ਤੋਂ ਬਿਨਾਂ ਪੈਸਾ ਨਹੀਂ ਲੈਂਦੇ ਉਹ, ਕਿਉਂਕਿ ਸਰਾਪ ਹੋਇਆ ਹੋਇਆ ਸ਼ਿਵ ਜੀ ਦਾ। ਬਾਕੀ ਕਿਉਂਕਿ ਅਸੀਂ ਜਿਹੜੀ ਇਹਨਾਂ ਦੀ ਮਿਹਰਬਾਨੀ ਹੋਈ ਆ, ਅੱਜ ਜਿਹੜੇ ਕਾਰਖਾਨੇ ਚੱਲ